SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਅਮਿਤ ਸ਼ਾਹ ਹੋਰਾਂ ਦੀ। ਅਮਿਤ ਸ਼ਾਹ ਹੋਰਾਂ ਨੇ ਕਹਿੰਦੇ ਅਰਵਿੰਦ ਕੇਜਰੀਵਾਲ ਹੋਰਾਂ ਤੇ ਟਿੱਪਣੀ ਕੀਤੀ ਹੈ। ਉਹ ਕਹਿੰਦੇ ਬਾਈ ਸੀਟਾਂ ਤੇ ਲੜਨ ਵਾਲੇ ਗਰੰਟੀਆਂ ਦੇ ਰਹੇ ਨੇ ਜੀ।
ਬਿਲਕੁਲ ਜੀ ਬਿਲਕੁਲ, ਅਰਵਿੰਦ ਕੇਜਰੀਵਾਲ ਹੋਰੀ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਇਹ ਗੱਲ ਕਹਿ ਰਹੇ ਆ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਤੋਂ ਬਾਅਦ ਕਿ ਤੁਸੀਂ ਸਾਨੂੰ ਐਤਕੀ ਮਜ਼ਬੂਤ ਕਰੋ, ਸਾਨੂੰ ਵੱਧ ਤੋਂ ਵੱਧ ਸੀਟਾਂ ਦਿਓ ਤੇ ਅਸੀਂ ਪੂਰੇ Bharat ਦੇ ਵਿੱਚ ਆਪਣੀਆਂ ਗਰੰਟੀਆਂ ਲਾਗੂ ਕਰਾਂਗੇ। ਉਸ ਗਰੰਟੀ ਦੇ ਵਿੱਚ ਪਹਿਲੀ ਗੱਲ ਇਹ ਹੈ ਜੀ ਕਿ ਅਸੀਂ ਸਿੱਖਿਆ ਦੇ ਪੱਧਰ ਨੂੰ ਉੱਚਾ ਚੱਕਾਂਗੇ, ਜੋ ਕਮਾਲ ਦੇ ਹਸਪਤਾਲ ਅਸੀਂ ਬਣਾ ਦਿਆਂਗੇ, ਅਗਨੀਵੀਰ ਯੋਜਨਾ ਖਤਮ ਕਰਕੇ ਤੇ ਅਸੀਂ ਪੱਕੇ ਤੌਰ ਦੇ ਉੱਤੇ ਫੌਜੀ ਭਰਤੀ ਕਰਿਆ ਕਰਾਂਗੇ, ਐਮ ਐਸ ਪੀ ਹੈ ਜਿਹੜੀ ਉਹ ਜ਼ਰੂਰ ਦਿਆ ਕਰਾਂਗੇ ਜੀ ਹਰ ਫਸਲ ਦੇ ਉੱਤੇ। ਫਿਰ ਉਹਦੇ ਵਿੱਚ ਇੱਕ ਇਹ ਵੀ ਗੱਲ ਹੈਗੀ ਆ ਕਿ ਅਸੀਂ ਭਾਈ ਜਿਹੜੇ ਗਰੀਬ ਲੋਕ ਆ ਉਹਨਾਂ ਦੇ ਲਈ ਆਹ ਸਹੂਲਤ ਪੈਦਾ ਕਰਾਂਗੇ, ਅਸੀਂ ਮੁਫਤ ਦੇ ਵਿੱਚ ਲੋੜਵੰਦਾਂ ਨੂੰ ਬਿਜਲੀ ਪੂਰੇ Bharat ਦੇ ਵਿੱਚ ਦੇਵਾਂਗੇ। ਆਹ ਗੱਲਾਂ ਉਹਦੇ ਵਿੱਚ ਹੈਗੀਆਂ। ਹੁਣ ਅਮਿਤ ਸ਼ਾਹ ਨੇ ਇਹ ਗੱਲ ਕਹੀ ਆ ਕਿ ਪੂਰੇ Bharat ਦੇ ਵਿੱਚ ਸਿਰਫ ਬਾਈ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਚੋਣ ਲੜ ਰਹੀ ਆ ਤੇ ਗਰੰਟੀਆਂ ਦਿੱਤੀਆਂ ਜਾ ਰਹੀਆਂ ਪੂਰੇ ਦੇਸ਼ ਵਾਸੀਆਂ ਨੂੰ। ਜਾਂ ਤੁਸੀਂ ਕਹੋ ਵੀ ਜੇਕਰ ਅਸੀਂ ਜਿੱਤ ਗਏ ਤਾਂ ਇਹਨਾਂ ਬਾਈ ਸੀਟਾਂ ਦੇ ਉੱਤੇ ਅਸੀਂ ਜਿੱਤ ਦਰਜ ਜੇਕਰ ਕਰ ਲਈ ਤਾਂ ਫਿਰ ਅਸੀਂ ਇਹਨਾਂ ਹਲਕਿਆਂ ਦੇ ਲੋਕਾਂ ਨੂੰ ਦੇਵਾਂਗੇ ਜੀ ਸਹੂਲਤਾਂ। ਤੁਸੀਂ ਪੂਰੇ Bharat ਦਾ ਵਾਅਦਾ ਕਿਵੇਂ ਕਰ ਸਕਦੇ ਹੋ ਬਾਈ ਸੀਟਾਂ ਦੇ ਉੱਤੇ ਚੋਣ ਲੜ ਕੇ? ਤੇ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਭਾਈ ਇਹ ਤਾਂ ਆਮ ਆਦਮੀ ਪਾਰਟੀ ਸਿਰਫ ਤੇ ਸਿਰਫ ਡਰਾਮੇ ਕਰਦੀ ਹੈ ਤੇ ਇੱਥੋਂ ਪਤਾ ਲੱਗਦਾ ਵੀ ਭਾਈ ਇਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਆਹ ਗੱਲ ਕਦੋਂ ਕਹਿਣੀ ਹੈ ਤੇ ਕਹਿਣੀ ਚਾਹੀਦੀ ਹੈ ਕਿ ਨਹੀਂ ਕਹਿਣੀ ਚਾਹੀਦੀ। ਉਹਨਾਂ ਨੇ ਇਹ ਗੱਲ ਆਖੀ ਹੈ। ਦੂਜੀ ਗੱਲ ਇਹ ਜੀ ਕਿ ਜਿਹੜੇ ਕੇਜਰੀਵਾਲ ਹੋਰੀ ਆ ਉਹ ਇਸ ਪ੍ਰਸੰਗ ਦੇ ਵਿੱਚ ਕਹਿੰਦੇ ਜੀ ਕਿ ਸਾਨੂੰ ਜਿਤਾਓ ਤੇ ਜਿਤਾਉਣ ਦੇ ਨਾਲ ਜਦੋਂ India ਗੱਠਜੋੜ ਦੀ ਸਰਕਾਰ ਬਣ ਗਈ ਤੇ ਫਿਰ ਅਸੀਂ ਇਹ ਸਾਰੀਆਂ ਗੱਲਾਂ ਕਰਾਂਗੇ। ਅਮਿਤ ਸ਼ਾਹ ਹੋਰੀ ਇਹ ਗੱਲ ਕਹਿੰਦੇ ਵੀ India ਗੱਠਜੋੜ ਕਿਹੜਾ ਤੁਹਾਡਾ ਇਕੱਲਿਆਂ ਦਾ, ਜੇ ਬਾਕੀਆਂ ਦੇ ਨਾਲ ਮਿਲ ਕੇ ਕੋਈ ਗਰੰਟੀ ਦੇ ਵਿੱਚ ਗੱਲ ਕਹੀ ਜਾਵੇ ਤਾਂ ਮੰਨੀ, ਤੁਸੀਂ ਆਪੋ ਆਪਣੀ ਗਰੰਟੀ ਦੀ ਗੱਲ ਕਿਵੇਂ ਕਰ ਸਕਦੇ ਹੋ? ਵੀ ਹੋਵੇ ਪੱਚੀ ਤੀਹ ਜਣਿਆਂ ਦਾ ਗੱਠਜੋੜ ਤੇ ਉਹਦੇ ਵਿੱਚੋਂ ਇੱਕ ਧਿਰ ਕਹਿੰਦੀ ਜੀ ਕਿ ਅਸੀਂ ਦੇਸ਼ ਵਾਸੀਆਂ ਲਈ ਐਂ ਕਰ ਦਾਂਗੇ, ਆਹ ਤਾਂ ਸੰਭਵ ਹੀ ਹੈ ਨਹੀਂ। ਵੈਸੇ ਕੇਜਰੀਵਾਲ ਹੋਰੀ ਜਦੋਂ ਤੋਂ ਬਾਹਰ ਆਏ ਆ ਇਹ ਤਿੱਖੇ ਤੇਵਰਾਂ ਦੇ ਵਿੱਚ ਆ। ਇਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਵੀ ਜੇਕਰ ਸਾਨੂੰ ਵੋਟਾਂ ਪਾਉਂਦੇ ਆ ਤੇ India ਗੱਠਜੋੜ ਦੀ ਸਰਕਾਰ ਆ ਜਾਂਦੀ ਆ ਤਾਂ ਫਿਰ ਮੈਨੂੰ ਜੇਲ੍ਹ ਨਹੀਂ ਜਾਣਾ ਪਊਗਾ, ਪਰ ਜੇਕਰ ਮੈਨੂੰ ਤੁਸੀਂ ਜਾਂ ਸਾਨੂੰ ਤੁਸੀਂ ਵੋਟਾਂ ਨਾ ਪਾਈਆਂ ਤਾਂ ਮੈਨੂੰ ਜੇਲ੍ਹ ਜਾਣਾ ਪਊਗਾ। ਜੇਲ੍ਹ ਚਲਾ ਗਿਆ ਤਾਂ ਦਿੱਲੀ ਦੇ ਵਿੱਚ ਸਿੱਖਿਆ ਦਾ ਪੱਧਰ ਤੇ ਸਿਹਤ ਦਾ ਪੱਧਰ ਇਹਨਾਂ ਨੇ ਡੇਗ ਦੇਣਾ ਤੇ ਇਹ ਤਾਂ ਬਹਾਨਾ ਭਾਲਦੇ ਵੀ ਕੇਜਰੀਵਾਲ ਨੂੰ ਅੰਦਰ ਭੇਜ ਗਏ। ਸੋ ਇਹ ਕੁਛ ਚੱਲ ਰਿਹਾ ਜੀ। ਹੁਣ ਦੇਖੋ, ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਪੱਚੀ ਮਈ ਨੂੰ ਦਿੱਲੀ ਦੇ ਵਿੱਚ ਵੋਟਾਂ ਪੈਣਗੀਆਂ, ਉਦੋਂ ਤੱਕ ਇਹ ਕੁਝ ਬੜਾ ਚੱਲਣਾ। ਦਿੱਲੀ ਦੇ ਵਿੱਚ ਸੱਤ ਲੋਕ ਸਭਾ ਦੀਆਂ ਸੀਟਾਂ ਤੇ ਸੱਤੇ ਦੀਆਂ ਸੱਤੇ ਲੋਕ ਸਭਾ ਦੀਆਂ ਸੀਟਾਂ ਵੀਹ ਸੌ ਉੱਨੀ ਦੇ ਵਿੱਚ ਬੀਜੇਪੀ ਲੈ ਗਈ ਸੀ। ਐਤਕੀ ਉਹ ਸੱਤੇ ਹੀ ਲੈ ਕੇ ਜਾਂਦੇ ਆ। ਸੱਤਾਂ ਦੇ ਵਿੱਚੋਂ ਕੁਝ ਘਟਦੀਆਂ, ਕੀ ਕੇਜਰੀਵਾਲ ਤੇ ਉਹਨਾਂ ਦੀ ਪਾਰਟੀ ਨੂੰ ਕੁਝ ਮਿਲਦਾ, ਇਹ ਸਮਾਂ ਦੱਸੂਗਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਸਮਾਂ ਦੱਸੇਗਾ। ਖੈਰ ਦਸ ਸੂਬਿਆਂ ਦੀਆਂ ਛਿਆਨਵੇਂ ਸੀਟਾਂ ਦੇ ਉੱਪਰ ਵੀ ਵੋਟਾਂ ਪੈ ਗਈਆਂ ਨੇ ਜੀ।
ਬਿਲਕੁਲ ਜੀ, ਲੰਘੇ ਕੱਲ੍ਹ ਦਸ ਸੂਬਿਆਂ ਦੀਆਂ ਛਿਆਨਵੇਂ ਸੀਟਾਂ ਦੇ ਉੱਤੇ ਚੌਥੇ ਪੜਾਅ ਦੀਆਂ ਵੋਟਾਂ ਪੈ ਗਈਆਂ ਤੇ ਵੋਟਾਂ ਦੇ ਵਿੱਚ ਉਹੀ ਕਲੇਸ਼ ਤੇ ਉਹੀ ਡੰਡਾ ਡੁੱਕ ਫੇਰ ਸਾਰਾ ਕੁਝ ਚੱਲੀ ਗਿਆ। ਬੜਾ ਕੁਝ ਹੋਇਆ ਕੱਲ੍ਹ ਵੀ ਤਿੰਨ ਥਾਵਾਂ ਦੇ ਉੱਤੇ, ਤਾਂ ਪਤਾ ਲੱਗਾ ਜੀ ਮੌਤਾਂ ਦੀਆਂ ਖਬਰਾਂ ਆਈਆਂ ਤਿੰਨ ਵੱਖ-ਵੱਖ ਸੂਬਿਆਂ ਦੇ ਵਿੱਚ, ਵੱਖ-ਵੱਖ ਕਾਰਨ ਉਹਨਾਂ ਮੌਤਾਂ ਦੇ। ਸੋ ਮਤਲਬ ਇਹ ਜੀ ਕਿ ਲਗਾਤਾਰ ਮੌਤਾਂ ਦੀਆਂ ਖਬਰਾਂ ਦੇ ਵਿੱਚ ਵਾਧਾ ਹੋ ਰਿਹਾ ਤੇ ਦੁੱਖ ਦੀ ਗੱਲ ਹੈ ਜੀ ਇਹ। ਤੇ ਦੂਜੀ ਮਹੱਤਵਪੂਰਨ ਗੱਲ ਇਹ ਹੈ ਵੀ ਜਿਸ ਤਰੀਕੇ ਦੇ ਨਾਲ ਚਾਰ ਪੜਾਵਾਂ ਦੀਆਂ ਵੋਟਾਂ ਪੈ ਗਈਆਂ ਤੇ ਤਿੰਨ ਪੜਾਅ ਬਾਕੀ ਆ, ਇਹਨਾਂ ਤਿੰਨ ਪੜਾਵਾਂ ਦੇ ਵਿੱਚ ਵੀ ਸਾਰੀਆਂ ਸਿਆਸੀ ਪਾਰਟੀਆਂ ਨੇ ਬੜਾ ਜ਼ੋਰ ਲਾਉਣਾ ਤੇ ਛਿਆਨਵੇਂ ਸੀਟਾਂ ਦੇ ਵਾਸਤੇ ਤੇ ਵੋਟਾਂ ਜਿਹੜੀਆਂ ਪਈਆਂ ਉਹਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਸਭ ਤੋਂ ਘੱਟ ਵੋਟਾਂ ਪਈਆਂ ਤੇ ਪੱਛਮੀ ਬੰਗਾਲ ਦੇ ਵਿੱਚ ਸਭ ਤੋਂ ਵੱਧ ਵੋਟਾਂ ਪਈਆਂ। ਪੱਛਮੀ ਬੰਗਾਲ ਦੇ ਵਿੱਚ ਤੇ ਜੇ ਮੈਂ ਗਲਤ ਨਾ ਹੋਵਾਂ ਤਾਂ ਪਝੱਤਰ ਛਿਹੱਤਰ ਫੀਸਦੀ ਵੋਟਾਂ ਪਈਆਂ ਤੇ ਇਧਰ ਜੰਮੂ ਕਸ਼ਮੀਰ ਦੇ ਵਿੱਚ ਪੰਜਾਹ ਪਰਸੈਂਟ ਵੋਟਾਂ ਵੀ ਨਹੀਂ ਪਈਆਂ, ਮੇਰਾ ਖਿਆਲ ਵੀ ਚਾਲੀ ਵੀ ਨਹੀਂ ਪਈਆਂ ਪੂਰੀਆਂ। ਸੋ ਮਤਲਬ ਇਹ ਜੀ ਕਿ ਉੱਥੋਂ ਦੇ ਲੋਕਾਂ ਨੇ ਵੋਟਾਂ ਦੇ ਵਿੱਚ ਕੋਈ ਦਿਲਚਸਪੀ ਨਹੀਂ ਦਿਖਾਈ, ਕਿਉਂਕਿ ਵੋਟਰਾਂ ਦੇ ਮਨ ਦੇ ਵਿੱਚ ਬੜੇ ਗੁੱਸੇ ਵੀ ਆ, ਬੜੇ ਗਿਲੇ ਸ਼ਿਕਵੇ ਉੱਥੋਂ ਦੇ ਵੋਟਰਾਂ ਦੇ ਮਨਾਂ ਵਿੱਚ। ਸੋ ਬੀਜੇਪੀ ਇਹ ਗੱਲ ਕਰੀ ਜੀ ਅਸੀਂ ਕਮਾਲ ਕਰ ਦੇਣੀ ਹੈ ਇਸਕੀ ਫੇਰ, ਅਬ ਕੀ ਬਾਰ ਚਾਰ ਸੌ ਕੇ ਪਾਰ। ਪਰ ਜਿਸ ਤਰੀਕੇ ਦੇ ਨਾਲ ਵੋਟਾਂ ਘੱਟ ਪੈ ਰਹੀਆਂ ਉਸ ਹਿਸਾਬ ਦੇ ਨਾਲ ਲੱਗਦਾ ਨਹੀਂ ਵੀ ਭਾਈ ਅਬ ਕੀ ਬਾਰ ਚਾਰ ਸੌ ਪਾਰ ਵਾਲੀ ਗੱਲ ਵੀ ਕੋਈ ਹੋਊਗੀ। ਇਉਂ ਲੱਗਦਾ ਵੀ ਇਸ ਵੇਲੇ ਬੀਜੇਪੀ ਨੂੰ ਕਈ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਹੜੀਆਂ ਉਹਨਾਂ ਨੂੰ ਦਿਸ ਵੀ ਰਹੀਆਂ ਤੇ ਹਾਲੇ ਨਤੀਜੇ ਦੇ ਰੂਪ ਦੇ ਵਿੱਚ ਸਾਹਮਣੇ ਆਉਣੀਆਂ। ਤੇ ਵਿਰੋਧੀ ਪਾਰਟੀਆਂ ਜਿਹੜੀਆਂ ਉਹ ਇਸ ਗੱਲੋਂ ਆਸਵੰਦ ਆ ਵੀ ਜਿਵੇਂ ਐਤਕੀ ਵੋਟ ਪਰਸੈਂਟੇਜ ਵੱਖ-ਵੱਖ ਥਾਵਾਂ ਤੇ ਬਹੁਤ ਘਟੀ ਆ, ਵੀ ਇਹਦੇ ਕਰਕੇ ਸੱਤਾਧਾਰੀ ਧਿਰ ਦਾ ਨੁਕਸਾਨ ਹੋਊਗਾ। ਹਾਂ, ਪੱਛਮੀ ਬੰਗਾਲ ਦੇ ਵਿੱਚ ਵੋਟਾਂ ਖਾਸੀਆਂ ਪਈਆਂ, ਇਹਦੇ ਅਰਥ ਕਈ ਤਰ੍ਹਾਂ ਦੇ ਕੱਢੇ ਜਾ ਰਹੇ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪੱਛਮੀ ਬੰਗਾਲ ਦੇ ਵਿੱਚ ਬੀਜੇਪੀ ਦੀ ਚੜ੍ਹਤ ਹੋ ਜਾਂਦੀ ਆ ਲੋਕ ਸਭਾ ਦੀਆਂ ਚੋਣਾਂ 'ਚ ਤੇ ਵਿਧਾਨ ਸਭਾ ਦੇ ਵਿੱਚ ਤ੍ਰਿਣਮੂਲ ਕਾਂਗਰਸ ਦੀ ਹੁੰਦੀ ਆ। ਸੋ ਲੱਗੂਗਾ ਜੀ ਪਤਾ, ਕਿਉਂਕਿ ਪੂਰੇ Bharat ਦੇ ਚੋਣ ਨਤੀਜੇ ਜਿਹੜੇ ਉਹ ਚਾਰ ਜੂਨ ਨੂੰ ਆਉਣੇ ਆ। ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਕਸਰ ਕੋਈ ਨਹੀਂ ਛੱਡੀ ਜਾ ਰਹੀ ਪ੍ਰਚਾਰ ਦੀ, ਤੇ ਪ੍ਰਚਾਰ ਇਸ ਵੇਲੇ ਹਰ ਸਿਆਸੀ ਧਿਰ ਦਾ ਬਹੁਤ ਵੱਡੇ ਪੱਧਰ ਤੇ ਜ਼ੋਰਾਂ ਤੇ ਆ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ ਸੁਰਜੀਤ ਪਾਤਰ ਸਾਹਿਬ ਦੀ ਗੱਲ ਕਰਦੇ ਹਾਂ ਜੀ, ਕੱਲ੍ਹ ਹਜ਼ਾਰਾਂ ਲੋਕਾਂ ਨੇ ਉਹਨਾਂ ਨੂੰ ਸੇਜਲ ਅੱਖਾਂ ਦੇ ਨਾਲ ਅੰਤਿਮ ਵਿਦਾਈ ਦੇ ਦਿੱਤੀ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ਸੁਰਜੀਤ ਪਾਤਰ ਸਾਹਿਬ ਕਿਸੇ ਨੇ ਬਣ ਨਹੀਂ ਜਾਣਾ। ਸੁਰਜੀਤ ਪਾਤਰ ਸਾਹਿਬ ਮਹਾਨ ਸ਼ਾਇਰ ਸਨ, ਸੁਰਜੀਤ ਪਾਤਰ ਸਾਹਿਬ ਦਾ ਬਦਲ ਕੋਈ ਨਹੀਂ। ਇਹ ਸਾਰੀਆਂ ਗੱਲਾਂ ਸਭ ਨੂੰ ਪਤਾ ਹੋਣੀਆਂ ਚਾਹੀਦੀਆਂ। ਤੇ ਦੂਜੀ ਗੱਲ ਇਹ ਕਿ ਸੁਰਜੀਤ ਪਾਤਰ ਸਾਹਿਬ ਜਦੋਂ ਦੁਨੀਆ ਤੋਂ ਚਲੇ ਗਏ ਆ ਤਾਂ ਉਹਨਾਂ ਦੇ ਸ਼ੁਭ ਚਿੰਤਕਾਂ ਨੇ, ਉਹਨਾਂ ਦੇ ਪਿਆਰਿਆਂ ਨੇ, ਉਹਨਾਂ ਨੂੰ ਮੁਹੱਬਤ ਕਰਨ ਵਾਲਿਆਂ ਨੇ ਤੇ ਬਹੁਤ ਦੁੱਖ ਮਨਾਇਆ। ਤੇ ਸੁਰਜੀਤ ਪਾਤਰ ਨੇ ਕੱਲ੍ਹ ਜਦੋਂ ਉਹਨਾਂ ਨੂੰ ਵਿਦਾ ਕਰਨ ਦੇ ਮੌਕੇ ਤੇ ludhiana ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਆ ਸ਼ਮਸ਼ਾਨ ਘਾਟ ਦੇ ਵਿੱਚ। ਤੇ ਆਪਾਂ ਕੱਲ੍ਹ ਵੀ ਖਬਰ ਸਾਂਝੀ ਕੀਤੀ ਸੀ ਕਿ ਉਨਾਸੀ ਸਾਲ ਦੀ ਉਮਰ ਦੇ ਵਿੱਚ ਉਹ ਅਲਵਿਦਾ ਕਹਿ ਗਏ ਆ। ਤੇ ਸੁਰਜੀਤ ਪਾਤਰ ਹੋਰਾਂ ਦੀ ਅਰਥੀ ਨੂੰ ਮੋਢਾ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਦਿੱਤਾ ਤੇ ਉਹਨਾਂ ਨੇ ਪਾਤਰ ਅਵਾਰਡ ਸ਼ੁਰੂ ਕਰਨ ਦਾ ਐਲਾਨ ਵੀ ਕੀਤਾ ਵਿਦਿਆਰਥੀ ਵਰਗ ਦੇ ਲਈ, ਵੀ ਛੋਟੀ ਉਮਰ ਦੇ ਵਿੱਚ ਜਿਹੜਾ ਕ- ਕਾਵਿ ਰਚਨਾ ਦੇ ਨਾਲ ਜੁੜੂਗਾ ਤੇ ਜਿਹੜਾ ਮੁਕਾਬਲੇ ਦੇ ਵਿੱਚੋਂ ਜਿੱਤੂਗਾ ਤੇ ਉਹਨੂੰ ਇੱਕ ਲੱਖ ਰੁਪਈਏ ਦਾ ਪੁਰਸਕਾਰ ਦਿਆ ਕਰਾਂਗੇ। ਸੋ ਸੁਰਜੀਤ ਪਾਤਰ ਸਾਹਿਬ ਬਹੁਤ ਵੱਡੇ ਸ਼ਾਇਰ ਸੀ। ਸੁਰਜੀਤ ਪਾਤਰ ਸਾਹਿਬ ਵਰਗਾ ਸ਼ਾਇਰ ਜਿਹੜਾ ਅੱਜ ਦੇ ਸਮਿਆਂ ਦਾ, ਸਾਡੇ ਸਮਿਆਂ ਦਾ ਕੋਈ ਹੋਰ ਲੱਭਦਾ ਨਹੀਂ। ਦੇਖੋ ਫੇਰ ਗੱਲ ਉੱਥੇ ਆ ਕੇ ਮੁੱਕਦੀ ਆ, ਕਈ ਲੋਕ ਇਹ ਗੱਲ ਕਹਿੰਦੇ ਵੀ ਹਾਂ ਜਾਣਾ ਤਾਂ ਹੁੰਦਾ ਹੀ ਆ ਦੁਨੀਆ ਤੋਂ। ਬਿਲਕੁਲ ਸੱਚ ਹੈ ਜੀ, ਇਹ ਇਸ ਦੁਨੀਆ ਦੇ ਉੱਤੇ ਬੈਠੇ ਕਿਸੇ ਨੇ ਵੀ ਨਹੀਂ ਰਹਿਣਾ। ਉਨਾਸੀ ਸਾਲ ਦੀ ਉਮਰ ਦੇ ਵਿੱਚ ਪਾਤਰ ਸਾਹਿਬ ਗਏ ਆ। ਬਸ ਦੁੱਖ ਇਸ ਗੱਲ ਦਾ ਵੀ ਭਾਈ ਜਿਹੜਾ ਚਲਾ ਜਾਂਦਾ ਉਹਦੇ ਵਰਗਾ ਕੋਈ ਨਹੀਂ ਦਿਸਦਾ ਸਾਡੇ ਸਮਾਜ ਦੇ ਵਿੱਚ। ਸਾਡੇ ਅੱਜ ਦੇ ਦ- ਤੌਰ ਤਰੀਕੇ ਮੁਤਾਬਕ ਦੇਖੀਏ ਤਾਂ ਸਿਰਫ ਤੇ ਸਿਰਫ ਇੱਥੇ ਖੋਖਲਾ ਪਾਣੀ ਨਜ਼ਰ ਆਉਂਦਾ। ਗਾਲਾਂ ਕੱਢੀ ਚੱਲੋ, ਨਕੋਚਾ ਕੱਢੀ ਚੱਲੋ, ਉਹਦਾ ਪੈਰ ਮਿੱਧ ਲਓ, ਉਹਨੂੰ ਮਾੜਾ ਕਹਿ ਲਓ, ਇਹਨੂੰ ਮਾੜਾ ਕਹਿ ਲਓ। ਹੁਣ ਕਹਿਣ ਵਾਲੇ ਇਹ ਵੀ ਕਹੀ ਜਾਂਦੇ ਸੁਰਜੀਤ ਪਾਤਰ ਸਾਹਿਬ ਤਾਂ ਸਰਕਾਰੀ ਬੰਦੇ ਸਨ, ਇਹਨਾਂ ਦਾ ਸਰਕਾਰੀ ਸਨਮਾਨਾਂ ਨਾਲ ਸਸਕਾਰ ਕਿਉਂ ਹੋ ਗਿਆ? ਇਹਨਾਂ ਮੂਰਖ ਲੋਕਾਂ ਨੂੰ ਪਤਾ ਹੀ ਨੀਗਾ ਵੀ ਤੁਹਾਡੀ ਆਪਣੀ ਦੇਣ ਹੀ ਕੋਈ ਨੀਗੀ। ਤੁਹਾਡੀ ਦੇਣ ਤਾਂ ਸਿਰਫ ਇਹ ਹੈ ਵੀ ਉਹਦੇ ਚ ਨੁਕਸ ਕੱਢਤਾ, ਉਹਦੇ ਚ ਨੁਕਸ ਕੱਢਤਾ। ਜਦੋਂ ਕੋਈ ਸ਼ਖਸੀਅਤ ਬਹੁਤ ਵੱਡੀ ਜਹਾਨ ਤੋਂ ਕੂਚ ਕਰ ਜੇ, ਜਿਹਦਾ ਸੂਬਾ ਪੱਧਰੀ ਜਾਂ ਦੇਸ਼ ਪੱਧਰੀ ਬਹੁਤ ਵੱਡਾ ਨਾਂ ਹੋਵੇ, ਉਹਨੂੰ ਸਰਕਾਰੀ ਸਨਮਾਨਾਂ ਨਾਲ ਇਵੇਂ ਹੀ ਵਿਦਾ ਕੀਤਾ ਜਾਂਦਾ। ਮੰਨ ਲਓ ਉਹ ਕਬੱਡੀ ਖਿਡਾਰੀ ਆ, ਕਬੱਡੀ ਖਿਡਾਰੀ ਕਿਹੜਾ ਕੋਈ ਸਰਕਾਰ ਦੇ ਨਾਲ ਕਬੱਡੀਆਂ ਪਾਉਂਦਾ, ਪਰ ਜੇਕਰ ਉਹਦਾ ਬਹੁਤ ਵੱਡਾ ਨਾਂ ਤੇ ਉਹਨੂੰ ਵੀ ਜੇਕਰ ਵਿਦਾ ਹੁੰਦਾ ਤਾਂ ਉਹਨੂੰ ਇਉਂ ਵਿਦਾ ਕੀਤਾ ਜਾਂਦਾ। ਆ ਕੁਲਦੀਪ ਮਾਣਕ ਸਾਹਿਬ ਨੂੰ ਸਰਕਾਰੀ ਸਨਮਾਨਾਂ ਨਾਲ ਵਿਦਾ ਕੀਤਾ ਗਿਆ ਸੀ, ਉਹ ਕਿਹੜਾ ਸਰਕਾਰੀ ਗਾਇਕ ਸੀ। ਸੋ ਇਹ ਹੈ ਜੀ ਕਿ ਲੋਕਾਂ ਨੂੰ ਪਤਾ ਨਹੀਂ ਗਾ, ਲੋਕਾਂ ਦੀ ਕਿਹੜਾ ਕੋਈ ਯਾਦਦਾਸ਼ਤ ਹੈ ਜਾਂ ਲੋਕਾਂ ਦੀ ਕੋਈ ਸੋਚ ਆ, ਜੋ ਮਰਜ਼ੀ ਬੋਲੀ ਜਾਂਦੇ ਆ, ਜਿਵੇਂ ਚਿੱਤ ਕਰਦਾ ਕਹੀ ਜਾਂਦੇ ਆ। ਹੈਰਾਨੀ ਹੁੰਦੀ ਇਹਨਾਂ ਗੱਲਾਂ ਤੇ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਹੁਣ ਸਿਆਸਤ ਦੀਆਂ ਗੱਲਾਂ ਫਿਰ ਤੋਂ ਕਰਦੇ ਹਾਂ ਜੀ। ਰਾਜਾ ਵੜਿੰਗ ਹੋਰਾਂ ਨੇ ਨਾਮਜ਼ਦਗੀ ਕਾਗਜ਼ ਦਾਖਲ ਕਰ ਦਿੱਤੇ ਨੇ ਕੱਲ੍ਹ।
ਹਾਂ ਬਿਲਕੁਲ ਜੀ ਬਿਲਕੁਲ, ਰਾਜਾ ਵੜਿੰਗ ਹੋਰਾਂ ਦੇ ਵੱਲੋਂ ਲੰਘੇ ਕੱਲ੍ਹ ਨਾਮਜ਼ਦਗੀ ਕਾਗਜ਼ ਦਾਖਲ ਕਰ ਦਿੱਤੇ ਗਏ ਆ ਤੇ ਰਾਜਾ ਵੜਿੰਗ ਹੋਰੀਂ ਜਿਹੜੇ ਉਹ ਜਿੱਤ ਦੇ ਪ੍ਰਤੀ ਬਹੁਤ ਆਸਵੰਦ ਆ। ਹੁਣ ਉਹਨਾਂ ਦਾ ਇਹ ਕਹਿਣਾ ਜੀ ਕਿ ਹੁਣ ਗੱਲ ਬਣੀ ਪਈ ਆ ਕਿਉਂਕਿ ਬੈਂਸ ਭਰਾ ਨਾਲ ਆ ਗਏ ਆ। ਰਾਜਾ ਵੜਿੰਗ ਨੇ ਜਿਹੜੇ ਉਹ ਆਪਾਂ ਜਾਣਦੇ ਜੀ ਕਿ ਪਿਛਲੇ ਕਈ ਹਫ਼ਤਿਆਂ ਤੋਂ ਲਗਾਤਾਰ ਇੱਥੇ ਪ੍ਰਚਾਰ ਕਰ ਰਹੇ ਲੁਧਿਆਣੇ ਦੇ ਵਿੱਚ ਤੇ ਅੱਜ ਨਾਮਜ਼ਦਗੀਆਂ ਦਾਖਲ ਕਰਨ ਦਾ ਭਾਈ ਆਖਰੀ ਦਿਨ ਆ, ਯਾਨੀ ਕਿ ਚੌਦਾਂ ਤਰੀਕ ਨੂੰ ਅੱਜ ਆਖਰੀ ਦਿਨ ਆ। ਕੱਲ੍ਹ ਨੂੰ ਯਾਨੀ ਕਿ ਪੰਦਰਾਂ ਤਰੀਕ ਨੂੰ ਕਾਗਜ਼ਾਂ ਦੀ ਪੜਤਾਲ ਹੋਊਗੀ ਤੇ ਸਤਾਰਾਂ ਤਰੀਕ ਨੂੰ ਕਾਗਜ਼ ਵਾਪਸ ਲਏ ਜਾ ਸਕਦੇ ਆ ਤੇ ਸਤਾਰਾਂ ਤਰੀਕ ਨੂੰ ਪਤਾ ਲੱਗ ਜਾਊਗਾ ਵੀ ਹੁਣ ਟੋਟਲ ਕਿੰਨੇ ਉਮੀਦਵਾਰ ਮੈਦਾਨ ਦੇ ਵਿੱਚ ਹੈਗੇ ਆ, ਇਹ ਉਸ ਦਿਨ ਪਤਾ ਲੱਗੂਗਾ। ਸੋ ਰਾਜਾ ਵੜਿੰਗ ਦੇ ਲੰਘੇ ਕੱਲ੍ਹ ਪਹਿਲਾਂ ਤਾਂ ਪਤਾ ਲੱਗਾ ਜੀ ਕਿ ਵੱਡਾ ਰੋਡ ਸ਼ੋਅ ਕੱਢਣਾ ਸੀ, ਪਰ ਉਹਨਾਂ ਨੇ ਪਾਤਰ ਸਾਹਿਬ ਦੇ ਚਲਾਣੇ ਦੇ ਦੁੱਖ ਦੇ ਕਰਕੇ ਆਪਦਾ ਰੋਡ ਸ਼ੋਅ ਨਹੀਂ ਕੱਢਿਆ। ਉਹਨਾਂ ਨੇ ਫਿਰ ਰੋਡ ਸ਼ੋਅ ਕੱਢਣ ਵਾਲੀ ਗੱਲ ਤਿਆਗਤੀ। ਸੋ ਇਸ ਕਰਕੇ ਬੜੇ ਸਾਦੇ ਤਰੀਕੇ ਨਾਲ ਉਹਨਾਂ ਨੇ ਆਪਣੇ ਕਾਗਜ਼ ਦਾਖਲ ਕੀਤੇ ਆ ਤੇ ਬਹੁਤ ਆਸਵੰਦੀ ਦੇ ਵਿੱਚ ਉਹਨਾਂ ਨੇ ਕਾਗਜ਼ ਦਾਖਲ ਕੀਤੇ ਆ ਵੀ ਅਸੀਂ ਆਸਵੰਦ ਆ ਇਸ ਗੱਲ ਦੇ ਲਈ ਵੀ ਭਾਈ ਸਾਡੀ ਜਿੱਤ ਹੋਊਗੀ ਹੀ ਹੋਊਗੀ। ਸੋ ਉਸ ਤੋਂ ਅਗਲੀ ਗੱਲ ਇਹ ਆ ਕਿ ਰਾਜਾ ਵੜਿੰਗ ਨੇ ਜਿਹੜੇ ਉਹਨਾਂ ਦੇ ਵੱਲੋਂ ਕੱਲ੍ਹ ਕਾਗਜ਼ ਦਾਖਲ ਕਰ ਦਿੱਤੇ ਗਏ ਤੇ ਜਿਹੜੇ ਬਾਕੀ ਰਹਿੰਦੇ ਉਮੀਦਵਾਰ ਆ ਉਹ ਥੋੜ੍ਹੇ ਹਨ ਜਾਂ ਬਹੁਤੇ ਹਨ, ਉਹਨਾਂ ਨੇ ਆਪਣੇ ਕਾਗਜ਼ ਅੱਜ ਦਾਖਲ ਕਰ ਦੇਣੇ ਆ। ਸੋ ਕੱਲ੍ਹ ਤੋਂ ਗੱਲ ਖਤਮ, ਜਿਹੜੇ ਉਮੀਦਵਾਰ ਮੈਦਾਨ ਦੇ ਵਿੱਚ ਆ ਉਹ ਮ- ਮੈਦਾਨ ਦੇ ਵਿੱਚ ਰਹਿ ਜਾਣਗੇ ਫਿਰ ਕੋਈ ਮੈਦਾਨ ਦੇ ਵਿੱਚ ਨਵਾਂ ਨਹੀਂ ਆ ਸਕੂਗਾ। ਹਾਂ, ਜਿਨ੍ਹਾਂ ਨੇ ਕਾਗਜ਼ ਦਾਖਲ ਕੀਤੇ ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਵਾਪਸ ਜ਼ਰੂਰ ਲੈ ਸਕਦਾ, ਫਿਰ ਇਹ ਵੇਲਾ ਆ ਜਾਊਗਾ। ਸੋ ਦੇਖੋ ਭਾਈ ਐਤਕੀ ਕੀ ਬਣਦਾ, ਪਰ ਗੱਲ ਇਹ ਆ ਵੀ ਐਤਕੀ ਵੀ ਮੁਕਾਬਲੇ ਬੜੇ ਤਿੱਖੇ ਹੋਣੇ ਵੱਖ-ਵੱਖ ਥਾਵਾਂ ਦੇ ਉੱਤੇ। ਬਠਿੰਡੇ ਦੀ ਗੱਲ ਕਰ ਲਓ, ਸੰਗਰੂਰ ਦੀ ਗੱਲ ਕਰ ਲਓ, ਪਟਿਆਲੇ ਦੀ ਗੱਲ ਕਰ ਲਓ, ਲੁਧਿਆਣੇ ਦੀ ਗੱਲ ਕਰ ਲਓ, ਖਡੂਰ ਸਾਹਿਬ ਦੀ ਗੱਲ ਕਰ ਲਓ, ਇਹ ਤਾਂ ਉਹ ਸੀਟਾਂ ਹੈਗੀਆਂ ਜਿੱਥੇ ਮੁਕਾਬਲੇ ਬੜੇ ਤਿੱਖੇ ਹੋਣੇ ਆ। ਤੇ ਬਾਕੀ ਦੇਖੋ ਸਮੇਂ ਦੀ ਗੱਲ ਕੀ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਉਸ ਮਾਮਲੇ ਦੀ ਜਿਹੜਾ ਮਾਮਲਾ ਇਸ ਵੇਲੇ ਬਹੁਤ ਜ਼ਿਆਦਾ ਨਾਜਾਇਜ਼ ਤੌਰ ਤੇ ਹੀ ਭਖਿਆ ਹੋਇਆ ਹੈ ਜੀ। ਬੀਬੀ ਜਗੀਰ ਕੌਰ ਦੀ ਠੋਡੀ ਨੂੰ ਹੱਥ ਲਾਉਣ ਦਾ ਮਾਮਲਾ, ਚੰਨੀ ਹੋਰਾਂ ਨੇ ਸਫਾਈ ਦਿੱਤੀ ਹੈ ਤੇ ਬੀਬੀ ਜਗੀਰ ਕੌਰ ਹੋਰਾਂ ਨੇ ਵੀ ਇੱਕ ਪੋਸਟ ਸਾਂਝੀ ਕੀਤੀ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਬੀਬੀ ਜਗੀਰ ਕੌਰ ਹੋਰਾਂ ਨੇ ਬੜੀ ਵਧੀਆ ਗੱਲ ਕੀਤੀ ਹੈ। ਬੀਬੀ ਜਗੀਰ ਕੌਰ ਨੇ ਗੱਲ ਕਹਿਤੀ ਆ ਵੀ ਭਾਈ ਇਹ ਤਾਂ ਸਤਿਕਾਰ ਦੇ ਤੌਰ ਦੇ ਉੱਤੇ ਸੀ, ਤੇ ਚੰਨੀ ਹੋਰਾਂ ਨੇ ਕਹਿਤਾ ਜੀ ਇਹ ਸਤਿਕਾਰ ਦੇ ਤੌਰ ਤੇ ਸੀ ਵੱਡੀ ਭੈਣ ਦੇ ਨਾਲ। ਤੇ ਮੇਰੇ ਵਰਗਾ ਬੰਦੇ ਨੂੰ ਐਵੇਂ ਜੇਕਰ ਖਪੀ ਜਾਵੇ ਵੀ ਭਾਈ ਇਹ ਗਲਤ ਹੋ ਗਿਆ, ਧੱਕਾ ਹੋ ਗਿਆ, ਤਾਂ ਉਹਦਾ ਵਜੂਦ ਕੀ ਹੈ? ਇਹ ਸਾਡੇ ਫਿਰ ਪੰਜਾਬੀਆਂ ਦੀ ਇੱਕ ਆਦਤ ਆ ਨਾ ਕਿ ਸਾਡੀ ਲੀਡਰਸ਼ਿਪ ਦੀ ਵੀ, ਸਾਡੇ ਪੰਜਾਬੀਆਂ ਦੀ ਵੀ, ਵੀ ਸਾਈਡ ਤੇ ਖੜੇ ਨੂੰ ਤਕਲੀਫ ਬਾਹਲੀ ਹੁੰਦੀ ਆ ਤੇ ਜਿਨ੍ਹਾਂ ਦੇ ਨਾਲ ਜੁੜਿਆ ਮਸਲਾ ਹੁੰਦਾ ਉਹਨਾਂ ਨੂੰ ਤਕਲੀਫ ਨਹੀਂ ਹੁੰਦੀ ਗੀ। ਸੋ ਬੀਬੀ ਜਗੀਰ ਕੌਰ ਤੇ ਚੰਨੀ ਦੇ ਬਾਰੇ ਆਪਾਂ ਕੱਲ੍ਹ ਵੀ ਖਬਰ ਸਾਂਝੀ ਕੀਤੀ ਸੀ ਕਿ ਦੋਵੇਂ jalandhar ਦੇ ਵਿੱਚ ਜਦੋਂ ਕਾਗਜ਼ ਦਾਖਲ ਕਰਨ ਦੇ ਮੌਕੇ ਇਕੱਠੇ ਹੋਏ ਸੀਗੇ, ਆਹਮੋ ਸਾਹਮਣੇ ਹੋਏ, ਤਾਂ ਫਿਰ ਦੋਵਾਂ ਨੇ ਦੁਆ ਸਲਾਮ ਕੀਤੀ, ਫਤਿਹ ਦੀ ਸਾਂਝ ਪਾਈ। ਤਾਂ ਉਸ ਵਕਤ ਚੰਨੀ ਹੋਰਾਂ ਨੇ ਬੀਬੀ ਜਗੀਰ ਕੌਰ ਦੇ ਦੋਵੇਂ ਹੱਥ ਫੜ ਕੇ ਤੇ ਮੱਥੇ ਨੂੰ ਲਾ ਲਏ। ਫਿਰ ਉਸ ਤੋਂ ਬਾਅਦ ਹਾਸਾ ਠੱਠਾ ਚੱਲਿਆ। ਫਿਰ ਚੰਨੀ ਹੋਰੀ ਜਾਂਦੇ ਜਾਂਦੇ ਤੇ ਬੀਬੀ ਜਗੀਰ ਕੌਰ ਦੀ ਠੋਡੀ ਨੂੰ ਹੱਥ ਲਾਉਂਦੇ ਤੇ ਫਿਰ ਹਾਸਾ ਠੱਠਾ ਪੈ ਜਾਂਦਾ, ਫਿਰ ਚਲੇ ਜਾਂਦੇ ਆ। ਕੁਝ ਕੁ ਲੋਕਾਂ ਨੇ ਵੀਡੀਓ ਵਾਇਰਲ ਕਰਤੀ। ਉਹਦੇ ਵਿੱਚ ਅਸੀਂ ਦੇਖਿਆ ਵੀ ਬੀਬੀ ਜਗੀਰ ਕੌਰ ਦੇ ਨਾਲ ਜ਼ਿਆਦਤੀ ਹੋ ਗਈ, ਬੀਬੀ ਜਗੀਰ ਕੌਰ ਦੀ ਠੋਡੀ ਨੂੰ ਹੱਥ ਲਾਇਆ ਤਾਂ ਔਰਤਾਂ ਦਾ ਅਪਮਾਨ ਹੈ, ਫਲਾਂ ਹੈ, ਢੀਂਗ ਹੈ, ਏਦਾਂ ਦੀਆਂ ਗੱਲਾਂ ਕਈ ਵਿਹਲੜ ਕਰਨ ਲੱਗ ਪਏ। ਉਹਨਾਂ ਵਿਹਲੜਾਂ ਨੂੰ ਸਿਰਫ ਇੱਕੋ ਬੇਨਤੀ ਆ ਕਿ ਤੁਸੀਂ ਸਿਰਫ ਆਪਣੇ ਕੰਮ ਤੱਕ ਸੀਮਿਤ ਰਿਹਾ ਕਰੋ। ਨਾ ਬੀਬੀ ਜਗੀਰ ਕੌਰ ਨੂੰ ਕੋਈ ਇਤਰਾਜ਼ ਆ, ਨਾ ਚੰਨੀ ਹੋਰਾਂ ਨੂੰ ਕੋਈ ਇਤਰਾਜ਼ ਆ, ਤੇ ਆਪਾਂ ਕੌਣ? ਜਾਂ ਤਾਂ ਬੀਬੀ ਜਗੀਰ ਕੌਰ ਹੋਰੀ ਕਹਿਣ ਵੀ ਭਾਈ ਮੇਰੇ ਨਾਲ ਜ਼ਿਆਦਤੀ ਹੋ ਗਈ ਆ, ਧੱਕਾ ਹੋ ਗਿਆ ਤੇ ਭਾਈ ਇਹ ਗਲਤ ਕੀਤਾ ਚੰਨੀ ਨੇ, ਫਿਰ ਤਾਂ ਗੱਲ ਮੰਨੀ। ਚੰਨੀ ਹੋਰੀ ਕਹਿੰਦੇ ਵੀ ਉਹ ਮੇਰੀ ਵੱਡੀ ਭੈਣ ਵਰਗੀ, ਮੇਰੀ ਮਾਮਾ ਵਰਗੀ ਆ, ਮੈਂ ਤਾਂ ਇਸ ਲਿਹਾਜ਼ ਦੇ ਨਾਲ ਇਹ ਕੀਤਾ। ਬੀਬੀ ਜਗੀਰ ਕੌਰ ਨੇ ਵੀ ਗੱਲ ਕਹਿਤੀ ਵੀ ਭਾਈ ਲੋਕਾਂ ਨੇ ਵੀਡੀਓ ਤੋੜ ਮਰੋੜ ਕੇ ਪੇਸ਼ ਕੀਤੀ ਆ, ਉਹਨਾਂ ਨੇ ਮੇਰੇ ਦੋਵੇਂ ਹੱਥ ਫੜ ਕੇ ਮੱਥੇ ਨੂੰ ਲਾਏ ਆ, ਸਤਿਕਾਰ ਦਿੱਤਾ, ਇਹਦੇ ਵਿੱਚ ਮਾੜੀ ਗੱਲ ਕਿਹੜੀ ਆ? ਹੁਣ ਜਦੋਂ ਦੋਵੇਂ ਧਿਰਾਂ ਗੱਲ ਕਹਿੰਦੀਆਂ ਤੇ ਫਿਰ ਵਿੱਚ ਮਹਿਲਾ ਕਮਿਸ਼ਨ ਦੀ ਚੇਅਰਮੈਨ ਆ ਗਈ, ਉਹਦੇ ਵੱਲੋਂ ਇਹ ਗੱਲ ਕਹੀ ਗਈ ਹੈ ਡੀਜੀਪੀ ਨੂੰ ਕਿ ਭਾਈ ਤੁਸੀਂ ਇਸ ਮਸਲੇ ਦੇ ਉੱਤੇ ਉੱਤਰ ਦਿਓ, ਰਿਪੋਰਟ ਦਿਓ, ਔਰਤ ਦੀ ਬੇਪੱਤੀ ਹੋ ਗਈ ਆ। ਸੋ ਇਹ ਹੈਰਾਨੀਜਨਕ ਆ ਵੀ ਔਰਤ ਤਾਂ ਕਹਿ ਰਹੀ ਹੈ ਵੀ ਭਾਈ ਮੈਨੂੰ ਇਤਰਾਜ਼ ਕੋਈ ਨਹੀਂ, ਵੀ ਭਾਈ ਇਹ ਸਤਿਕਾਰ ਦਾ ਭਾਵਨਾ ਸੀ, ਤੇ ਮਹਿਲਾ ਕਮਿਸ਼ਨ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਭਾਈ ਔਰਤ ਦੇ ਸਨਮਾਨ ਨੂੰ ਸੱਟ ਵੱਜੀ ਹੈ, ਇਹਦੇ ਬਾਰੇ ਰਿਪੋਰਟ ਦਿਓ ਸਾਨੂੰ ਵਿਸਥਾਰ ਦੇ ਵਿੱਚ। ਸੋ ਕਿਸੇ ਨੇ ਕੋਈ ਸ਼ਿਕਾਇਤ ਕੀਤੀ ਵੀ ਹੈ ਕਿ ਨਹੀਂ? ਪਹਿਲੀ ਗੱਲ ਤਾਂ ਇਹ ਆ, ਜਾਂ ਫਿਰ ਆਪਾਂ ਵੀਡੀਓ ਦੇਖ ਕੇ ਉਹੀ ਪੁਰਾਣੀਆਂ ਗੱਲਾਂ ਹੀ ਕਰੀ ਜਾਂਦੇ ਆ। ਕਈ ਲੋਕਾਂ ਨੇ ਤਾਂ ਹਰਮਨ ਜੀ ਕੱਲ੍ਹ ਇਹ ਕੀਤਾ ਵੀ ਇੱਕ ਨਾ ਜਦੋਂ ਚਰਨਜੀਤ ਚੰਨੀ ਹੋਰਾਂ ਦੇ ਨਾਲ ਵਿਵਾਦ ਜੁੜਿਆ ਸੀ ਵੀ ਇੱਕ ਔਰਤ ਨੂੰ ਇਹਨਾਂ ਨੇ ਮੈਸੇਜ ਭੇਜਿਆ ਸੀਗਾ WhatsApp ਦੇ ਉੱਤੇ ਜਦੋਂ ਮੰਤਰੀ ਹੁੰਦੇ ਸੀ, ਉਦੋਂ ਬੀਬੀ ਜਗੀਰ ਕੌਰ ਨੇ ਇੱਕ ਬਿਆਨ ਦਿੱਤਾ ਹੋਊਗਾ ਵੀ ਚਰਨਜੀਤ ਚੰਨੀ ਹੋਰਾਂ ਨੇ ਬਹੁਤ ਘਟੀਆ ਹਰਕਤ ਕੀਤੀ ਆ, ਏਦਾਂ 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 ਕੋਈ ਗੱਲਾਂ ਕਹੀਆਂ ਹੋਣੀਆਂ।
ਉਸ ਬਿਆਨ ਨੂੰ ਨਾਲ ਜੋੜ-ਜੋੜ ਕੇ ਪੇਸ਼ ਕੀਤਾ ਜਾ ਰਿਹਾ ਵੀ ਆਹ ਦੇਖੋ ਜੀ ਬੀਬੀ ਜਗੀਰ ਕੌਰ ਹੋ ਗਏ ਦੁਆਲੇ ਫਿਰ ਇਹਨਾਂ ਦੇ। ਮੈਂ ਉਦੋਂ ਹੀ ਇਸ ਗੱਲ ਨੂੰ ਸਮਝਿਆ, ਮੈਂ ਆਖਿਆ ਯਾਰ ਵੀ ਇਹ ਤਾਂ ਇਹਨਾਂ ਨੇ ਕਿਹਾ ਹੀ ਨਹੀਂ ਹੋ ਸਕਦਾ। ਉਹਦੇ ਵਿੱਚ ਇਹ ਗੱਲ ਕਹਿੰਦੇ ਆ ਵੀ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਜ਼ਿਆਦਤੀ ਕੀਤੀ ਆ, ਇਹ ਨਾ ਮਾਫੀਯੋਗ ਅਪਰਾਧ ਆ, ਤੇ ਹੁਣ ਤੋਂ ਮੰਤਰੀ ਹੈ ਹੀ ਨਹੀਂ। ਪਰ ਲੋਕਾਂ ਦਾ ਤਾਂ ਇਸ ਗੱਲ ਨਾਲ ਤਅੱਲਕ ਹੀ ਕੋਈ ਨਹੀਂ। ਲੋਕ ਤਾਂ ਜੋ ਮੂੰਹ ਦੇ ਵਿੱਚ ਆਇਆ ਪਟਰ ਪਟਰ ਸ਼ਟਰ ਸ਼ਟਰ ਕਰੀ ਜਾਣਾ ਤੇ ਲੋਕ ਕਰੀ ਗਏ ਆ। ਪਰ ਉਹ ਭਾਈ ਪੁਰਾਣੀ ਵੀਡੀਓ ਸੀ, ਇਹ ਗੱਲ ਖਤਮ ਹੋ ਗਈ ਆ। ਇਹ ਗੱਲ ਜਿਹਨਾਂ ਨੇ ਵਧਾਉਣੀ ਆ ਮਾੜੀ ਮੋਟੀ ਉਹ ਵਧਾਈ ਜਾਣਗੇ, ਪਰ ਇਹਦੇ ਵਿੱਚ ਹੋਰ ਕੁਝ ਵੀ ਨਹੀਂ ਗਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਸਵਰਨ ਸਲਾਰੀਆ ਹੋਰਾਂ ਦੀ, ਆਮ ਆਦਮੀ ਪਾਰਟੀ ਚੋਂ ਵੀ ਸ਼ਾਮਲ ਹੋ ਗਏ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ, ਸਵਰਨ ਸਲਾਰੀਆ ਨੇ ਜਿਹੜੇ ਉਹ ਬੀਜੇਪੀ ਦੇ ਆਗੂ ਆ ਤੇ ਬੀਜੇਪੀ ਦੇ ਵੱਲੋਂ ਉਹ ਚੋਣ ਲੜਨ ਦੇ ਚਾਹਵਾਨ ਸੀ ਐਤਕੀ ਗੁਰਦਾਸਪੁਰ ਦੇ ਵਿੱਚੋਂ। ਗੁਰਦਾਸਪੁਰ ਦੇ ਵਿੱਚ ਐਤਕੀ ਉਹ ਚੋਣ ਲੜਨ ਦੇ ਇੱਛੁਕ ਸੀ, ਪਰ ਦਿਨੇਸ਼ ਕੁਮਾਰ ਬੱਬੂ ਨੂੰ ਬੀਜੇਪੀ ਨੇ ਟਿਕਟ ਦੇਤੀ, ਇਸ ਕਰਕੇ ਭਾਈ ਉਹ ਚੋਣ ਲੜ ਨਹੀਂ ਸਕੇ। ਤੇ ਸਵਰਨ ਸਲਾਰੀਆ ਹੋਰੀਆਂ ਨੇ ਇਹ ਗੱਲ ਕਹੀ ਸੀ ਕਿ ਮੈਂ ਚੋਣ ਲੜੂੰਗਾ ਹੀ ਲੜੂੰਗਾ। ਲੱਗਦਾ ਇਹ ਸੀ ਕਿ ਉਹ ਆਜ਼ਾਦ ਤੌਰ ਦੇ ਉੱਤੇ ਚੋਣ ਲੜਨਗੇ, ਪਰ ਉਹਨਾਂ ਨੇ ਉਹ ਚੋਣ ਨਹੀਂ ਲੜੀ ਤੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਆ। ਸੋ ਸਵਰਨ ਸਲਾਰੀਆ ਦੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦੇ ਨਾਲ ਤੇ ਗੁਰਦਾਸਪੁਰ ਤੋਂ ਸ਼ੈਰੀ ਕਲਸੀ ਨੂੰ ਕਿੰਨਾ ਕੁ ਸਮਰਥਨ ਮਿਲੂਗਾ ਤੇ ਕਿੰਨਾ ਕੁ ਹੁਲਾਰਾ ਹੁਣ ਮਿਲੂਗਾ, ਇਹ ਵਕਤ ਨੇ ਬਿਆਨ ਕਰਨਾ। ਪਰ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀ ਜਿਹੜੇ ਵੀ ਲੋਕ ਇਸ ਵੇਲੇ ਇੱਕ ਤੋਂ ਦੂਜੀ ਪਾਰਟੀ ਦੇ ਵਿੱਚ ਜਾ ਰਹੇ ਆ, ਉਹਨਾਂ ਨੂੰ ਸਿੱਧੇ ਤੌਰ ਦੇ ਉੱਤੇ ਹੁਣ ਪਾਰਟੀ ਬਦਲਣ ਦਾ ਕੋਈ ਫਾਇਦਾ ਨਹੀਂ ਹੋਣਾ। ਵੀ ਜੇ ਆਪਾਂ ਕਹਿ ਦਈਏ ਜੀ ਇਹਨੂੰ ਕੋਈ ਆਹ ਮਿਲ ਜੂਗਾ, ਇਹਨੂੰ ਆਹ ਰੁਤਬਾ ਮਿਲ ਜੂਗਾ, ਇਹ ਗੱਲਾਂ ਨਹੀਂ ਹੁਣ। ਹਾਂ ਇਹ ਗੱਲ ਜ਼ਰੂਰ ਆ ਵੀ ਜਦੋਂ ਉਹ ਇਸ ਤਰੀਕੇ ਦੇ ਨਾਲ ਪਾਰਟੀਆਂ ਬਦਲ ਰਹੇ ਆ ਤਾਂ ਇਹ ਅਗਲੀਆਂ ਚੋਣਾਂ ਦੇ ਵਾਸਤੇ ਕੋਈ ਸੌਦੇਬਾਜ਼ੀ ਕਰਕੇ ਜ਼ਰੂਰ ਜਾਂਦੇ ਹੋ ਸਕਦੇ ਆ ਵੀ ਵੀਹ ਸੌ ਸਤਾਈ ਦੇ ਵਿੱਚ ਸਾਨੂੰ ਕੀ ਦਿਓਗੇ, ਸਾਨੂੰ ਉਦੋਂ ਕੀ ਫਾਇਦਾ ਹੋਊਗਾ ਜੇਕਰ ਤੁਹਾਡਾ ਬੰਦਾ ਹੁਣ ਜਿਤਾ ਦਈਏ। ਸੋ ਏਦਾਂ ਦੀਆਂ ਗੱਲਾਂ ਬਾਤਾਂ ਸੌ ਪਰਸੈਂਟ ਹੋਣਗੀਆਂ। ਪਰ ਜੇ ਆਪਾਂ ਇਹ ਗੱਲ ਕਰੀਏ ਕਿ ਹੁਣ ਕੋਈ ਕਿਸੇ ਨੂੰ ਟਿਕਟ ਦੇਊਗਾ, ਹੁਣ ਤਾਂ ਵੇਲਾ ਨਿਕਲ ਗਿਆ, ਹੁਣ ਤਾਂ ਸਾਰਾ ਕੰਮ ਹੀ ਸਮਾਪਤੀ ਦੇ ਕੰਢੇ ਦੇ ਉੱਤੇ ਆ। ਸਾਰੀਆਂ ਸਿਆਸੀ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਐਲਾਨੇ ਆ। ਜਿਵੇਂ ਕਿ ਹੁਣ ਬੈਂਸ ਭਰਾ, ਬੈਂਸ ਭਰਾ ਆਪਾਂ ਜਾਣਦੇ ਜੀ ਕਿ ਆ ਗਏ ਜੀ ਦੋਵੇਂ ਜਾਣੇ ਅਹ ਕਾਂਗਰਸ ਦੇ ਵਿੱਚ, ਪਰ ਇਹਦਾ ਮਤਲਬ ਇਹ ਨਹੀਂ ਕਿ ਰਾਜਾ ਵੜਿੰਗ ਦੀ ਥਾਂ ਦੇ ਉੱਤੇ ਟਿਕਟ ਉਹਨਾਂ ਨੂੰ ਮਿਲ ਜੂਗੀ। ਹੁਣ ਉਹ ਰਾਜਾ ਵੜਿੰਗ ਨੂੰ ਜਿਤਾਉਣ ਦੇ ਲਈ ਮਿਹਨਤ ਕਰ ਸਕਦੇ ਆ, ਉਹ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਸਕਦੇ ਆ। ਰਾਜਾ ਵੜਿੰਗ ਜਿੱਤੂਗਾ ਤੇ ਉਹਨਾਂ ਦੀ ਪੈਂਠ ਬਣੂਗੀ ਵੀ ਭਾਈ ਇਹਨਾਂ ਨੇ ਜਿਤਾਤਾ। ਤੇ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਾਸਤੇ ਉਹਨਾਂ ਦੇ ਨਾਲ ਗੱਲ ਹੋਈ ਆ ਵੀ ਭਾਈ ਤੁਹਾਨੂੰ ਟਿਕਟ ਦੇਵਾਂਗੇ। ਸੋ ਇਹ ਭਵਿੱਖ ਦੇ ਲਈ ਆ। ਅੱਜ ਦੀ ਤਰੀਕ ਦੇ ਵਿੱਚ ਜੇਕਰ ਕੋਈ ਇੱਕ ਤੋਂ ਦੂਜੀ ਪਾਰਟੀ 'ਚ ਛੜਾਪਾ ਮਾਰ ਕੇ ਜਾਂਦਾ ਤਾਂ ਉਹਨੂੰ ਅੱਜ ਕੋਈ ਫਾਇਦਾ ਨਹੀਂ, ਉਹ ਵੀਹ ਸੌ ਸਤਾਈ ਦੇ ਮੱਦੇਨਜ਼ਰ ਜਾਊਗਾ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ ਬੀਬੀ ਬਾਦਲ ਦੀ ਗੱਲ ਕਰਦੇ ਹਾਂ ਜੀ, ਕਹਿੰਦੇ ਬੀਬੀ ਬਾਦਲ ਨੇ ਪੰਜ ਵਰਿਆਂ ਦੇ ਵਿੱਚ ਕੋਈ ਵੀ ਗਹਿਣਾ ਨਹੀਂ ਖਰੀਦਿਆ ਜੀ।
ਹਾਂ, ਬੀਬੀ ਬਾਦਲ ਦੇ ਵੱਲੋਂ ਵੀ, ਹਰਸਿਮਰਤ ਕੌਰ ਬਾਦਲ ਦੇ ਵੱਲੋਂ ਲੰਘੇ ਕੱਲ ਤੇ ਆਪਣੇ ਕਾਗਜ਼ ਦਾਖਲ ਕਰ ਦਿੱਤੇ ਗਏ ਬਠਿੰਡੇ ਤੋਂ, ਨਾਲ ਸੁਖਬੀਰ ਸਿੰਘ ਬਾਦਲ ਤੇ ਕਈ ਹੋਰ ਨੇਤਾ ਸੀਗੇ। ਤੇ ਬੀਬੀ ਬਾਦਲ ਨੇ ਕੱਲ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਮੈਂ ਜਿੱਤੂੰਗੀ, ਐਤਕੀ ਫੇਰ ਜਿੱਤੂੰਗੀ। ਤੇ ਬੀਬੀ ਬਾਦਲ ਜੇਕਰ ਨਹੀਂ ਜਿੱਤਦੇ ਮੰਨ ਲਓ, ਤਾਂ ਇਹਦੇ 'ਚ ਅਕਾਲੀ ਦਲ ਦੇ ਪੈੜ ਪੱਲੇ ਕੱਖ ਨਹੀਂ ਰਹਿੰਦਾ ਗਾ।
ਤੇ ਅਗਲੀ ਗੱਲ ਹੈ ਕਿ ਉਹ ਜਿੱਤਣ ਦੇ ਲਈ ਹਰ ਕੁਛ ਕਰਨਗੇ, ਇਹਦੇ ਵਿੱਚ ਵੀ ਆਪਾਂ ਜਾਣਦੇ ਹਾਂ, ਹਰ ਸੰਭਵ ਯਤਨ ਕਰਨਗੇ। ਤੇ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਕਿ ਇਸ ਵੇਲੇ ਬੀਬੀ ਬਾਦਲ, ਜਦੋਂ ਆਪਾਂ ਕੋਈ ਵੀ ਹੋਵੇ ਬੰਦਾ ਜਿਹਨੇ ਕਾਗਜ਼ ਦਾਖਲ ਕੀਤੇ ਆ ਜਾਂ ਕਰਨੇ ਆ, ਉਹਦੇ ਬਾਰੇ ਇਹ ਪਤਾ ਲੱਗਦਾ ਜੀ ਕਿ ਉਹਦੇ ਕਾਗਜ਼ਾਂ ਦੇ ਵਿੱਚ ਲਿਖਿਆ ਕੀ ਆ, ਉਹਦੇ ਕੋਲੇ ਕਿੰਨੇ ਬੈਂਕ ਖਾਤੇ ਆ, ਖਾਤਿਆਂ ਦੇ ਵਿੱਚ ਕਿੰਨੇ ਪੈਸੇ ਆ, ਘਰ ਵਾਲੇ ਦੇ ਖਾਤੇ 'ਚ ਕਿੰਨੇ ਪੈਸੇ, ਬੱਚਿਆਂ ਦੇ ਖਾਤੇ 'ਚ ਕਿੰਨੇ ਪੈਸੇ ਆ, ਕਿੰਨੀ ਜਾਇਦਾਦ ਖਰੀਦੀ ਆ, ਕਿੱਥੇ ਕਿੱਥੇ ਜਾਇਦਾਦ ਪਹਿਲਾਂ ਕਿੰਨੀ ਵੇਚੀ ਆ, ਕਿੰਨਾ ਕਰਜ਼ਾ, ਕਿੰਨੇ ਗਹਿਣੇ ਆ, ਕਿੰਨੀ ਲਿਕੁਇਡ ਮਨੀ ਘਰ ਦੇ ਵਿੱਚ ਆ, ਇਹ ਸਾਰੀਆਂ ਗੱਲਾਂ ਉਹਦੇ ਵਿੱਚ ਦਰਜ ਕਰਨੀਆਂ ਪੈਂਦੀਆਂ। ਸੋ ਬੀਬੀ ਹਰਸਿਮਰਤ ਕੌਰ ਬਾਦਲ ਦੇ ਕਾਗਜ਼ ਦੇਖ ਕੇ ਤੇ ਹਲਫਨਾਮਾ ਦੇਖ ਕੇ ਪਤਾ ਲੱਗਾ ਜੀ ਕਿ ਉਹਨਾਂ ਨੇ ਪਿਛਲੇ ਪੰਜ ਵਰਿਆਂ ਦੇ ਵਿੱਚ ਕੋਈ ਗਹਿਣਾ ਗੱਟਾ ਨਹੀਂ ਖਰੀਦਿਆ, ਤੇ ਆਮ ਤੌਰ ਦੇ ਉੱਤੇ ਉਹ ਗਹਿਣਿਆਂ ਦੇ ਸ਼ੌਕੀਨ ਸਭ ਤੋਂ ਵੱਧ ਦੱਸੇ ਜਾਂਦੇ ਆ, ਪਰ ਕਹਿੰਦੇ ਕੋਈ ਗਹਿਣਾ ਗੱਟਾ ਨਹੀਂ ਖਰੀਦਿਆ। ਹਾਂ, ਇੱਕ ਕਾਰ ਜ਼ਰੂਰ ਲਈ ਉਹਨਾਂ ਨੇ ਤੇ ਉਹ ਕਾਰ ਦੀ ਕੀਮਤ ਲਗਭਗ ਡੇਢ ਕਰੋੜ ਰੁਪਈਆ ਹੋਊਗੀ ਜੀ ਇਸ ਵੇਲੇ ਮੰਡੀ ਦੇ ਵਿੱਚ। ਤੇ ਪਤਾ ਲੱਗਾ ਜੀ ਕਿ ਉਹ ਜਿਹੜੇ ਗਹਿਣੇ ਉਹਨਾਂ ਦੀ ਕੀਮਤ ਸੱਤ ਕਰੋੜ ਤੋਂ ਉੱਤੇ ਦੀ ਹੈਗੀ ਆ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆਏ ਆ। ਪਰ ਬੀਬੀ ਜਗੀਰ ਕੌਰ ਜਦੋਂ ਚੋਣ ਲੜਦੇ ਹੁੰਦੇ ਸੀ, ਉਹਨਾਂ ਨੂੰ ਵੀ ਇਵੇਂ ਦਰਜ ਕਰਨਾ ਪੈਂਦਾ ਸੀ, ਚਰਨਜੀਤ ਚੰਨੀ ਹੋਰਾਂ ਨੂੰ ਵੀ ਇਹ ਸਾਰਾ ਕੁਝ ਦਰਜ ਕਰਨਾ ਪਿਆ, ਜਦੋਂ ਕੈਪਟਨ ਹੋਰੀ ਚੋਣ ਲੜਦੇ ਸੀ ਉਹਨਾਂ ਨੂੰ ਵੀ ਦਰਜ ਕਰਨਾ ਪਿਆ। ਇਹ ਸਾਰੀ ਕੱਲੀ ਕੱਲੀ ਗੱਲ ਵੇਰਵੇ ਦੇ ਰੂਪ ਦੇ ਵਿੱਚ ਦਰਜ ਕਰਵਾਉਣੀ ਪੈਂਦੀ ਹੈ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਖੈਰ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਮੋਰਚੇ ਨੂੰ ਨੱਬੇ ਦਿਨ ਹੋ ਗਏ ਨੇ ਜੀ।
ਬਿਲਕੁਲ ਜੀ ਬਿਲਕੁਲ, ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਕਿਸਾਨਾਂ ਨੂੰ ਪੂਰੇ ਨੱਬੇ ਦਿਨ ਹੋ ਗਏ ਆ, ਅੱਜ ਇਕਾਨਵਾਂ ਦਿਨ ਚੱਲ ਰਿਹਾ। ਤੇ ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਉਹ ਜਦੋਂ ਹੁਣ ਬਾਰਡਰਾਂ ਦੇ ਉੱਤੇ ਬੈਠੇ ਆ ਤੇ ਉਹਨਾਂ ਦੀ ਸਾਰ ਕੋਈ ਨਹੀਂ ਲੈ ਰਿਹਾ, ਪਰ ਉਹ ਡਟੇ ਬੈਠੇ ਆ। ਤੇ ਲੰਘੇ ਕੱਲ ਸਰਵਣ ਸਿੰਘ ਪੰਧੇਰ ਹੋਰਾਂ ਨੇ ਇਹ ਗੱਲ ਕਹੀ ਆ ਵੀ ਜਦੋਂ ਸੌ ਦਿਨ ਪੂਰਾ ਹੋ ਗਿਆ ਤੇ ਅਸੀਂ ਵੱਡੇ ਪੱਧਰ ਦੇ ਉੱਤੇ ਇਕੱਠ ਕਰਾਂਗੇ ਤੇ ਕੇਂਦਰ ਦੀ ਸਰਕਾਰ ਦੀ ਇੱਟ ਦੇ ਨਾਲ ਉਹ ਕਹਿੰਦੇ ਜੀ ਅਸੀਂ ਇੱਟ ਖੜਕਾ ਦਿਆਂਗੇ। ਚਲੋ ਜੀ, ਇਹ ਵਧੀਆ ਉਹਨਾਂ ਨੇ ਆਪਦਾ ਜਜ਼ਬਾ ਪੇਸ਼ ਕੀਤਾ ਤੇ ਬਾਕੀ ਦੇਖਦੇ ਹਾਂ ਕੀ ਬਣਦਾ। ਪਰ ਇਹ ਆ ਵੀ ਉਹਨਾਂ ਨੇ ਕਿਹਾ ਜੀ ਕਿ ਗਲਤ ਦੇ ਖਿਲਾਫ ਅਸੀਂ ਖੜੇ ਹਾਂ ਤੇ ਇਸ ਵੇਲੇ ਰੇਲਵੇ ਟਰੈਕ ਦੇ ਉੱਤੇ ਕਿਸਾਨ ਬੈਠੇ ਆ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ।